ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਨ ਲੱਗੇ ਆ ਲਕੋਰੀਏ ਦੀ ਔਰਤਾਂ ਵਾਸਤੇ, ਜਿਹਦੇ ਨਾਲ ਕਿ ਸਰੀਰ 'ਚ ਬਹੁਤ ਜ਼ਿਆਦੀਆਂ ਸਮੱਸਿਆ ਆਉਂਦੀਆਂ ਹਨ। ਵਾਈਟ ਡਿਸਚਾਰਜ, ਸਫੇਦ ਪਾਣੀ ਪੈਣਾ, ਜਿਹਦੇ ਨਾਲ ਜ਼ਿਆਦਾ ਪਾਣੀ ਪੈਣ ਦੇ ਨਾਲ ਔਰਤਾਂ ਨੂੰ ਬਦਬੂ ਆਉਣਾ, ਪਿਸ਼ਾਬ ਲੱਗ ਕੇ ਆਉਣਾ, ਜਲਨ ਨਾਲ ਆਉਣਾ, ਆਪਣੇ ਸਰੀਰ 'ਚੋਂ ਆਪ ਨਹੀਂ ਬਦਬੂ ਆਈ ਜਾਣੀ। ਹੋਰ ਕਾਫੀ ਮੁਸ਼ਕਲਾਂ ਆਉਂਦੀਆਂ ਹਨ, ਦਿਮਾਗੀ ਕਮਜ਼ੋਰੀ, ਚੱਕਰ ਆਉਣੇ, ਸਰੀਰ 'ਚ ਆਲਸ ਦੀ ਥਕਾਵਟ, ਕਮਰ ਦਾ ਦਰਦ, ਹੋਰ ਕਾਫੀ ਸਾਰੀਆਂ ਮੁਸ਼ਕਲਾਂ ਆਉਂਦੀਆਂ। ਦਿਨੋਂ ਦਿਨ ਸਰੀਰ ਕਮਜ਼ੋਰ ਹੁੰਦਾ ਜਾਂਦਾ ਵਾ। ਕਿਸੇ ਵੀ ਨੂੰ ਵੀ ਲਕੋਰੀਏ ਦੀ ਮੁਸ਼ਕਲ ਹੋਵੇ ਤਾਂ ਸਾਡੇ ਦਿੱਤੇ ਗਏ ਨੰਬਰ 'ਤੇ ਸਾਨੂੰ ਸੰਪਰਕ ਕਰਨ। ਸਾਡਾ ਮੇਨ ਹੈੱਡ ਆਫਿਸ ਜੰਡਿਆਲਾ ਗੁਰੂ, ਸ਼ਹੀਦ ਊਧਮ ਸਿੰਘ ਚੌਂਕ। ਅੱਜ ਕੱਲ੍ਹ ਬੱਚਿਆਂ ਵਿੱਚ ਵੀ ਲਕੋਰੀ ਦੀ ਸਮੱਸਿਆ ਬਹੁਤ ਪਾਈ ਜਾ ਰਹੀ ਆ। ਕਿਸੇ ਨੇ ਸਾਡੇ ਕੋਲ ਦਵਾਈ ਲੈਣੀ ਹੋਵੇ ਤਾਂ ਸਾਡੇ ਕੋਲ ਲਕੋਰੀ ਦੀ ਦਵਾਈ ਤਿਆਰ ਹੈ। ਅਸੀਂ ਆਯੁਰਵੈਦਿਕ ਦਵਾਈਆਂ ਪਾ ਕੇ ਸਪੈਸ਼ਲ ਬੱਟੀ ਤਿਆਰ ਕੀਤੀ ਹੈ ਲਕੋਰੀਏ ਦੀ। ਦੇਸਾਂ ਦੇਸਾਂ 'ਚ ਦਵਾਈਆਂ ਭੇਜਣ ਦਾ ਸਾਡਾ ਖਾਸ ਪ੍ਰਬੰਧ ਹੈ।